ਉਹ ਹਾਂਜੀ, ਕੀ ਕਹਿੰਦੇ ਆ ਜੀ, ਪਾਣੀ ਦੀ ਕੀ ਗੱਲ ਹੋ ਗਈ?
ਪਾਣੀ ਦੀ ਬਹੁਤ ਸਮੱਸਿਆ ਆ ਕਿ ਜਿਨ੍ਹਾਂ ਦੇ ਬੋਰ ਹੈ ਨਹੀਂ, ਉਹ ਕਿੱਥੇ ਜਾਣ ਵਿਚਾਰੇ? ਕੋਈ ਪਾਣੀ ਭਰ ਨਹੀਂ ਸ਼ਹਿਰ 'ਚ ਦਿੰਦਾ। ਪੰਚਾਇਤ ਤਿੰਨ ਟਾਈਮ ਦਾ ਪਾਣੀ ਕਰਾ ਹੀ ਸਕਦੀ ਹੈ ਜੀ।
ਤੁਹਾਡਾ ਮਤਲਬ ਹੈ ਵੀ ਕਿ ਜਿਹੜੇ ਉਹ ਆਪਣੇ ਘਰਾਂ ਘਰਾਂ ਨੂੰ ਪਾਣੀ ਮਤਲਬ?
ਹਾਂਜੀ, ਸਰਕਾਰੀ ਜਿਹੜੀ ਟੂਟੀ ਆ ਜੀ, ਉਹ ਬਿਲਕੁਲ ਨਹੀਂ ਬੂੰਦ ਆਉਂਦਾ ਜੀ ਇੱਧਰ।
ਹਾਂਜੀ, ਕਿੰਨੇ ਚਿਰ ਤੋਂ ਨਹੀਂ ਪਾਣੀ ਆ ਰਿਹਾ?
ਪਾਣੀ ਦਾ 5-4 ਮਹੀਨੇ ਹੋ ਗਏ ਜੀ, ਨਹੀਂ ਆਉਂਦਾ।
ਤਾਂ ਤੁਸੀਂ ਪੰਚਾਇਤ ਨੂੰ ਨਹੀਂ ਕਿਹਾ?
ਪੰਚਾਇਤਾਂ ਨੂੰ ਕਹਿੰਦੇ ਆ ਜੀ, ਕਹਿੰਦੇ ਹੋ ਜੂ ਕੰਮ, ਹੋ ਜੂ।
ਨਹੀਂ, ਸਮੱਸਿਆ ਟੂਟੀਆਂ 'ਚ ਨਹੀਂ ਆ ਰਿਹਾ ਪਾਣੀ?
ਹਾਂਜੀ ਹਾਂਜੀ, ਤਿੰਨ ਟਾਈਮ ਦਾ ਕਰਾਉਣਾ ਚਾਹੀਦਾ ਨਾ, ਐਡਾ ਸ਼ਹਿਰ ਆ ਔੜ।
ਨਹੀਂ, ਹੁਣ ਆਂਦਾ ਹੀ ਨਹੀਂ?
ਨਹੀਂ ਜੀ ਆਉਂਦਾ।
ਇਹ ਇੱਕ ਟਾਈਮ ਵੀ ਨਹੀਂ ਆਂਦਾ?
ਇੱਕ ਟਾਈਮ ਵੀ ਨਹੀਂ, ਇੱਕ ਬੂੰਦ ਬਾਲਟੀ ਵੀ ਨਹੀਂ ਭਰਦੀ।
ਸਕੂਲ ਦਾ ਏਰੀਆ ਹੈ।
ਹਾਂਜੀ।
ਪਾਣੀ ਪਿੱਛੇ ਰਹਿ ਜਾਂਦਾ ਸਰ।
ਕਹਿੰਦਾ ਮਤਲਬ ਆਂਦਾ ਹੀ ਨਹੀਂ?
ਨਹੀਂ ਜੀ, ਆਉਂਦਾ ਹੀ।
ਇੰਨੀ ਗਰਮੀ ਦੇ ਵਿੱਚ?
ਹਾਂਜੀ।
ਬਿਲਕੁਲ ਜੀ, ਆ ਤੁਸੀਂ ਦੇਖੋ, ਇਹ ਇੱਥੇ ਦੇ ਵਸਨੀਕ ਨੇ, ਕੋਈ ਅਸੀਂ ਇਹਨਾਂ ਨੂੰ ਕਹਿ ਕੇ ਨਹੀਂ ਕਿਹਾ ਹੈਗਾ, ਇਹਨਾਂ ਨੇ ਆਪੇ ਸਵਾਲ ਰੱਖੇ ਨੇ।
ਸਕੂਲ ਦਾ ਏਰੀਆ।
ਜੇਕਰ ਗਰਮੀਆਂ ਦੇ ਵਿੱਚ
ਸਕੂਲ ਦਾ ਏਰੀਆ ਕਹਿ ਦੋ ਤੁਸੀਂ।
ਸਕੂਲ ਦਾ ਏਰੀਆ ਆਸੇ ਪਾਸੇ ਗਲੀਆਂ।
ਸਕੂਲ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਆ, ਇਹਦਾ ਏਰੀਆ, ਜੇਕਰ ਲੋਕਾਂ ਨੂੰ ਪੀਣ ਲਈ ਪਾਣੀ ਹੀ ਨਹੀਂ ਮਿਲੇਗਾ ਤਾਂ ਪੰਜਾਬ ਸਿੱਖਿਆ ਕ੍ਰਾਂਤੀ ਤੇ ਹੈ, ਪੰਜਾਬ ਜਲ ਕ੍ਰਾਂਤੀ ਜਿਹੜੀ ਆ, ਉਹਦੇ ਉੱਪਰ ਪ੍ਰਸ਼ਨ ਚਿੰਨ੍ਹ ਤੇ ਜ਼ਰੂਰ ਖੜਾ ਹੁੰਦਾ।
ਸਾਰੀਆਂ ਸਰਕਾਰ।